ਹਾਂ ਬਾਈ।
ਉਹ ਭਾਈ ਦਰਬਾਰਾ ਘਰੇ ਹੀ ਹੈ?
ਉਹ ਤਾਂ ਪਟਵਾਰੀ ਵੱਲ ਨੂੰ ਗਿਆ ਹੈ।
ਚੱਲ ਠੀਕ ਹੈ ਭਾਈ। ਉੱਥੇ ਹੀ ਠੀਕ ਰਹੂ ਚਾਰ ਬੰਦਿਆਂ 'ਚ, ਚੱਲ ਉੱਥੇ ਜਾ ਕੇ ਗੱਲ ਕਰਦੇ ਆਂ।
ਖੇਪਟ ਨੰਬਰ ਤੁਹਾਨੂੰ ਲਿਖ ਕੇ ਦੇ ਦੂੰਗਾ, ਨਕਸ਼ਾ ਬਣਾ ਕੇ ਦੇ ਦੂੰਗਾ, ਫਰਦ ਤੁਸੀਂ ਕਢਾ ਲਿਓ।
ਸਤਿ ਸ਼੍ਰੀ ਅਕਾਲ ਪਟਵਾਰੀ ਸਾਹਿਬ।
ਸਤਿ ਸ੍ਰੀ ਅਕਾਲ। ਆ ਵੀ ਕਪੂਰ ਸਿਆਂ, ਬਹਿ ਜਾ।
ਪਟਵਾਰੀ ਸਾਹਿਬ, ਆਪਣਾ ਕੰਮ ਕਰੋ ਜੀ।
ਦਰਬਾਰੇ, ਕੰਧ ਦਾ ਕੀਕਣ ਕਰਨਾ ਫਿਰ?
ਕਿਹੜੀ ਕੰਧ?
ਆਪਣੀ ਸਾਂਝੀ ਕੰਧ।
ਮੈਨੂੰ ਲੋੜ ਨਹੀਂ।
ਜੇ ਤੈਨੂੰ ਲੋੜ ਨਹੀਂ, ਮੈਨੂੰ ਤਾਂ ਹੈ ਨਾ।
ਉਹ ਜੇ ਤੈਨੂੰ ਲੋੜ ਹੈ ਤਾਂ ਤੂੰ ਕਰ ਲਾ।
ਉਹ ਮੈਂ ਕਿਵੇਂ ਕਰ ਸਕਦਾ ਭਲਾ? ਚਾਲੀ ਫੁੱਟ ਲੰਮੀ, ਚੌਦਾਂ ਫੁੱਟ ਉੱਚੀ, ਡੂਢ ਫੁੱਟ ਚੌੜੀ।
ਫੇਰ ਮੇਰੇ ਤੇ ਕੋਈ ਸਾਨ ਹੈ?
ਸਾਨ ਤਾਂ ਨਹੀਂ, ਪਰ ਮੇਰਾ ਕੰਮ ਤਾਂ ਅਟਕਿਆ ਪਿਆ ਨਾ।
ਮੈਨੂੰ ਠੇਕਾ ਲਿਆ ਤੇਰੇ ਕੰਮ ਦਾ?
ਕਾਹਨੂੰ ਬਾਖੋ ਚੌੜ ਹੁੰਨੇ ਹੋ, ਮਕਾ ਲਓ ਰਲ ਕੇ।
ਆਪਾਂ ਕਾਹਨੂੰ ਆਉਣਾ ਪਟਵਾਰੀ ਸਾਹਿਬ, ਭਾਈ ਭਾਈ ਨੇ ਆਪੇ ਨਿਬੜਨਗੇ।
ਦਰਬਾਰੇ, ਮੈਂ ਤੈਨੂੰ ਮਿੰਨਤ ਨਾਲ ਕਹਿਣਾ, ਆਪਾਂ ਦੋਵੇਂ ਕਬੀਲਦਾਰ ਬੰਦੇ ਆ, ਲੜਦੇ ਚੰਗੇ ਨਹੀਂ ਲੱਗਦੇ। ਆ ਰਲ ਕੇ ਕੰਧ ਬਣਾਈਏ, ਜੀਕਣ ਕਹੇਗਾ ਉਕਣ ਕਰ ਲਾਂਗੇ। ਕੰਧ ਹੈ ਮਾੜੀ, ਦੋਵਾਂ ਨੂੰ ਹੀ ਸੁੱਖ ਹੈ। ਜੇ ਮਾੜੀ ਮੋਟੀ ਕੰਧੋਲੀ ਹੁੰਦੀ, ਮੈਂ ਤੈਨੂੰ ਕਹਿੰਦਾ ਵੀ ਨਾ। ਸਾਰਾ ਭਾਰ।